ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ Driver ਏਕਤਾ ਐਸੋਸੀਏਸ਼ਨ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
Driver ਏਕਤਾ ਐਸੋਸੀਏਸ਼ਨ ਮੈਂਬਰ। ਸਤਿ ਸ਼੍ਰੀ ਅਕਾਲ ਜੀ।
ਡਰਾਈਵਰ ਵੀਰੋ, ਵੀਰ ਜੀ, ਸਾਰਿਆਂ ਵੀਰਾਂ ਨੂੰ ਬੇਨਤੀ ਹੈ, ਆਪਣੇ ਡਰਾਈਵਰ ਭਰਾ ਜਿੰਨੇ ਵੀ ਆਲ ਓਵਰ ਇੰਡੀਆ ਚੱਲਦੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਜਿੱਥੇ ਜਿੱਥੇ ਵੀ ਤੁਹਾਨੂੰ ਆਰਟੀਓ ਚੈੱਕ ਪੋਸਟਾਂ ਦੁਆਰਾ ਤੰਗ ਪਰੇਸ਼ਾਨ ਕੀਤਾ ਜਾਂਦਾ, ਇਹਨਾਂ ਦੇ ਖਿਲਾਫ ਜਿਹੜੀ ਹੈ ਆਵਾਜ਼ ਉਠਾਓ ਸੋਸ਼ਲ ਮੀਡੀਆ ਦੇ ਜ਼ਰੀਏ, ਕਿਉਂਕਿ ਸੰਸਥਾਵਾਂ, ਸੰਗਠਨ, ਯੂਨੀਅਨਾਂ ਸਾਰੀਆਂ ਹੀ ਇਸ ਜਿਹੜਾ ਨਜਾਇਜ਼ ਵਸੂਲੀ ਆ, ਜਿਹੜਾ ਨਜਾਇਜ਼ ਤਰੀਕੇ ਨਾਲ ਡਰਾਈਵਰ ਭਰਾਵਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਜਿਵੇਂ ਕਿ ਟੋਲ ਟੈਕਸਾਂ ਦੇ ਉੱਤੇ ਆਰਟੀਓ ਦੀਆਂ ਗੱਡੀਆਂ ਦਿਨ ਰਾਤ ਲੱਗੀਆਂ ਰਹਿੰਦੀਆਂ ਨੇ, ਚੈੱਕ ਪੋਸਟਾਂ ਕੁਝ ਸਟੇਟਾਂ 'ਚ ਬੰਦ ਨੇ ਤੇ ਉੱਥੇ ਆਰਟੀਓ ਬਾਰਡਰਾਂ ਤੇ ਫਿਰ ਵੀ ਦਿਨ ਰਾਤ ਖੜੇ ਰਹਿੰਦੇ ਆ। ਉਹਨਾਂ ਨੇ ਸੈਟਿੰਗਾਂ ਕੀਤੀਆਂ ਨੇ ਨਜਾਇਜ਼ ਵਸੂਲੀ ਦੀਆਂ, ਤਰੀਕਾ ਅਲੱਗ-ਅਲੱਗ ਬਣਾਇਆ ਹੋਇਆ। ਜਿਵੇਂ ਕਿ ਚਾਹ ਵਾਲੇ ਖੋਖੇ ਨੇ, ਉੱਥੇ ਚਾਹ ਵਾਲੇ ਖੋਖਿਆਂ ਵਾਲਿਆਂ ਨੂੰ ਬੋਲਿਆ ਜਾਂਦਾ ਡਰਾਈਵਰ ਨੂੰ ਕਿ ਜਾ ਉਹ ਚਾਹ ਵਾਲੇ ਖੋਖੇ ਤੇ ਜਾਂ ਢਾਬੇ ਤੇ ਰੁਪਈਆ ਪੰਜ ਸੌ ਫੜਾਇਆ ਜਾਂ ਦੋ ਹਜ਼ਾਰ ਰੁਪਏ ਐਂਟਰੀ ਫੜਾ ਕੇ ਆ ਜਾ। ਕੋਟ ਵਰਲਡ ਰੱਖੇ ਹੋਏ ਨੇ ਕਿ ਡਰਾਈਵਰ ਨੂੰ ਉਹ ਇਸ਼ਾਰਾ ਕਰਦੇ ਨੇ ਆਰਟੀਓ ਨੂੰ ਕਿ ਹਾਂ, ਇਹ ਡਰਾਈਵਰ ਐਂਟਰੀ ਦੇ ਗਿਆ। ਜਾਂ ਬਿੱਲ ਬਿਲਟੀਆਂ ਚੈੱਕ ਕਰਨ ਦੇ ਕਰਕੇ ਆਰਟੀਓ ਜਿਹੜੇ ਆ ਉਹ ਉਹਦੇ ਵਿੱਚ ਬਿਲਟੀ ਦੇ ਵਿੱਚ ਕਹਿੰਦੇ ਆ ਕਿ ਬਿਲਟੀ ਦੇ ਵਿੱਚ ਜੋੜ ਕੇ ਰੁਪਈਆ ਹਜ਼ਾਰ, ਦੋ ਹਜ਼ਾਰ ਰੁਪਈਆ ਸਾਨੂੰ ਜਿਹੜਾ ਐਂਟਰੀ ਜਿਹੜੀ ਆ ਉਹ ਦਿਓ। ਇਸ ਤਰੀਕੇ ਨਾਲ ਜਾਂ ਪਰਮਿਟ ਦੇ ਵਿੱਚ ਕਹਿਣਗੇ ਕਿ ਪਰਮਿਟ ਦੇ ਵਿੱਚ ਪੈਸੇ ਪਾ ਕੇ ਸਾਡੇ ਕੋਲ ਪਰਮਿਟ ਆਪਣਾ ਲਿਆਓ। ਉਹ ਚੈੱਕ ਕਰਨ ਦੇ ਬਹਾਨੇ ਫਿਰ ਵਸੂਲੀ ਲੈਂਦੇ ਆ। ਅਲੱਗ-ਅਲੱਗ ਤਰੀਕੇ ਨਾਲ ਜਿੰਨੀਆਂ ਵੀ ਜਿੰਨੀਆਂ ਵੀ ਸਟੇਟਾਂ, ਕਾਫੀ ਸਟੇਟਾਂ ਦੇ ਵਿੱਚ ਡਰਾਈਵਰ ਭਰਾਵਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਸਿਰਫ ਦੋ ਚਾਰ ਸਟੇਟਾਂ ਨੇ ਪੂਰੇ ਭਾਰਤ ਵਿੱਚ ਜਿੱਥੇ ਡਰਾਈਵਰਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ, ਬਾਕੀ ਹਰ ਥਾਂ ਤੇ ਡਰਾਈਵਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਸੋ ਬੇਨਤੀ ਆ ਆਪਣੇ ਸਾਰੇ ਡਰਾਈਵਰ ਭਰਾਵਾਂ ਨੂੰ, ਜਿੱਥੇ ਜਿੱਥੇ ਵੀ ਤੁਹਾਡੇ ਨਾਲ ਧੱਕਾ ਹੁੰਦਾ, ਜਿੱਥੇ ਜਿੱਥੇ ਵੀ ਤੁਹਾਡਾ ਸ਼ੋਸ਼ਣ ਹੁੰਦਾ ਹੈ, ਉਸ ਸ਼ੋਸ਼ਣ ਦੇ ਖਿਲਾਫ ਜ਼ਰੂਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਣਾ ਕੇ ਪਾਓ, ਇਹਨਾਂ ਦਾ ਵਿਰੋਧ ਕਰੋ, ਤਾਂ ਜੋ ਇਹ ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਜ਼ਿਆਦਾ ਤੁਸੀਂ ਵਿਰੋਧ ਕਰੋਗੇ, ਇਹ ਸੋਸ਼ਲ ਮੀਡੀਆ ਦਾ ਵੀ ਬਹੁਤ ਅਸਰ ਹੁੰਦਾ ਦੋਸਤੋ। ਕੇਂਦਰ ਸਰਕਾਰ ਤੱਕ ਗੱਲ ਪਹੁੰਚੇਗੀ, ਟਰਾਂਸਪੋਰਟ ਮਹਿਕਮੇ ਮਿਨਿਸਟਰ ਤੱਕ ਗੱਲ ਪਹੁੰਚੇਗੀ, ਠੀਕ ਹੈ ਦੋਸਤੋ, ਪਰਿਵਹਨ ਵਿਭਾਗ ਤੱਕ ਜੇ ਗੱਲਾਂ ਬਾਤਾਂ ਪਹੁੰਚਣਗੀਆਂ ਕਿ ਸਾਰੇ ਡਰਾਈਵਰ ਸਮਾਜ ਨੂੰ ਹੁਣ ਬਹੁਤ ਜਾਗਰੂਕ ਹੋ ਚੁੱਕਾ ਡਰਾਈਵਰ ਸਮਾਜ, ਤੁਸੀਂ ਕਿਤੇ ਨਾ ਕਿਤੇ ਅੱਜ ਸਰਕਾਰ ਦੀ ਨਿਗਾਹ ਦੇ ਵਿੱਚ ਹੋ, ਕਿਉਂਕਿ ਤੁਹਾਡੀ ਕਦਰ ਜਿਹੜੀ ਆ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੇਗੀ। ਇਹੋ ਹੀ ਬੇਨਤੀ ਕਰਦੇ ਹਾਂ ਵੀਰ ਜੀ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਸੰਗਠਨ, ਜਿੰਨੇ ਵੀ ਯੂਨੀਅਨਾਂ, ਜਿੰਨੇ ਵੀ ਗਰੁੱਪ ਚੱਲ ਰਹੇ ਨੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਜਿਨ੍ਹਾਂ ਨੂੰ ਪੰਜਾਬੀ ਸਮਝ ਆਉਂਦੀ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਚੈੱਕ ਪੋਸਟਾਂ ਨੇ ਇਹਨਾਂ ਦੇ ਖਿਲਾਫ ਜ਼ਰੂਰ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਣ, ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਆਵਾਜ਼ ਚੁੱਕੀ ਜਾਵੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੇ ਆ। ਅੱਜ ਆਪਣੇ ਸ੍ਰੀ ਗੁਰੂ ਨਾਨਕ Driver ਏਕਤਾ ਐਸੋਸੀਏਸ਼ਨ ਆਪਣੇ ਕਮੇਟੀ ਮੈਂਬਰ ਵਿਨੇ ਕੁਮਾਰ ਵੀਰ ਜੀ ਮਿਲੇ ਨੇ, ਸੋ ਆਪਣੇ ਵਿਚਾਰ ਦਿਓ ਵੀਰ ਜੀ ਤੁਸੀਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਨੇ ਕੁਮਾਰ, ਪੰਜਾਬ, ਜ਼ਿਲ੍ਹਾ ਡਿਸਟ੍ਰਿਕਟ ਪਠਾਨਕੋਟ। ਆਸ ਕਰਦਾ ਮੇਰੇ ਸਾਰੇ ਵੀਰ ਠੀਕ ਠਾਕ ਹੋਣਗੇ।
ਵੀਰ ਜੀ, ਸਾਨੂੰ ਸਾਰਿਆਂ ਨੂੰ ਸੰਗਠਨ ਦੀ ਜ਼ਰੂਰਤ ਹੈਗੀ ਆ। ਸੋ ਆਸ ਕਰਦਾ ਮੈਂ ਆਪਣੇ ਸਾਰੇ ਡਰਾਈਵਰ ਵੀਰਾਂ ਨੂੰ ਬੇਨਤੀ ਕਰਨਾ ਕਿ ਸਾਰੇ ਮਿਲ ਜੁਲ ਕੇ ਰਹੀਏ, ਤਾਂ ਕਿ ਜਿਹੜੀ ਆਪਣੀ ਆਵਾਜ਼ ਆ ਉਹ ਕੇਂਦਰ ਸਰਕਾਰ ਤੱਕ ਪਹੁੰਚਾਈ ਜਾ ਸਕੇ। ਜੋ ਸਾਨੂੰ ਨਜਾਇਜ਼ ਸਾਡੇ ਤੋਂ ਪੈਸਾ ਵਸੂਲਿਆ ਜਾਂਦਾ ਆਰਟੀਓ ਚੈੱਕ ਪੋਸਟਾਂ ਤੇ ਜਾਂ ਬਾਰਡਰਾਂ ਤੇ ਜਾਂ ਟੋਲਾਂ ਟੋਲ ਟੈਕਸਾਂ ਤੇ ਜਿਹੜਾ ਨਜਾਇਜ਼ ਪੈਸਾ ਸਾਡੇ ਤੋਂ ਲਿਆ ਜਾਂਦਾ, ਉਹਨਾਂ ਨੂੰ ਬੰਦ ਕਰਨ ਵਿੱਚ ਕੇਂਦਰ ਸਰਕਾਰ ਨੂੰ ਜ਼ੋਰਦਾਰ ਸਾਰਿਆਂ ਦੀ ਮਿਲ ਕੇ ਜਿਹੜੀ ਅਪੀਲ ਹੈ ਉਹ ਕੇਂਦਰ ਸਰਕਾਰ ਤੱਕ ਪਹੁੰਚਾਈ ਜਾ ਸਕੇ।
ਪਤਾ ਕੀ ਹੈ ਦੋਸਤੋ, ਦੇਖੋ, ਜਿੰਨਾ ਚਿਰ ਤੁਸੀਂ ਆਪ ਆਪਣੇ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਚੁੱਕਦੇ, ਕਿਸੇ ਵੀ ਤੀਸਰੇ ਬੰਦੇ ਨੇ ਤੁਹਾਡੇ ਖਿਲਾਫ ਜਿਹੜੀ ਤੁਹਾਡੇ ਹੱਕ ਦੀ ਗੱਲ ਜਿਹੜੀ ਹੈ ਨਹੀਂ ਕਰਨੀ। ਸੋ ਆਪਣੇ ਆਪ ਨੂੰ ਜਾਗਰੂਕ ਕਰੋ, ਆਪਣੇ ਉੱਤੇ ਹੋ ਰਹੇ ਜ਼ੁਲਮ ਦੇ ਖਿਲਾਫ ਜਿਹੜੀ ਹੈ ਆਵਾਜ਼ ਚੁੱਕੋ। ਜਿਵੇਂ ਤੁਸੀਂ ਵੇਖਿਆ ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਟੋਲ ਟੈਕਸਾਂ ਦੇ ਉੱਤੇ ਵੀ ਡਰਾਈਵਰਾਂ ਕੋਲ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ। ਜੇਕਰ ਕਿਸੇ ਦੀ ਥੋੜੀ ਗੱਡੀ ਓਵਰ ਹਾਈਟ ਹੁੰਦੀ ਆ ਤੇ ਓਵਰਲੋਡ ਦਾ ਤੇ ਚਲੋ ਹੈਗਾ ਕਿ ਓਵਰਲੋਡ ਡਬਲ ਟੋਲ ਲੱਗਦਾ, ਲੇਕਿਨ ਓਵਰਹਾਈਟ ਦੇ ਵੀ ਪੈਸੇ ਟੋਲ ਟੈਕਸਾਂ ਦੇ ਉੱਤੇ ਵੀ ਤੁਹਾਡਾ ਜਿਹੜਾ ਸ਼ੋਸ਼ਣ ਹੋਣਾ ਚਾਲੂ ਹੋ ਗਿਆ। ਸੋ ਹਜੇ ਆਪਣੇ ਬਹੁਤ ਸਾਰੇ ਹੱਕ ਅਧਿਕਾਰ ਨੇ, ਜਿਵੇਂ ਕਿ ਆਪਣੀ ਕੋਈ ਤਨਖਾਹ ਨਹੀਂ ਨਿਸ਼ਚਿਤ ਕੀਤੀ ਗਈ ਸਰਕਾਰ ਵੱਲੋਂ, ਕੋਈ ਡਿਊਟੀ ਦਾ ਸਮਾਂ ਨਿਸ਼ਚਿਤ ਨਹੀਂ ਕੀਤਾ ਗਿਆ ਕਿਸੇ ਵੀ ਤਰ੍ਹਾਂ ਦਾ ਕੋਈ ਵੀ, ਹਜੇ ਵੀ ਬਹੁਤ ਜ਼ਿਆਦਾ ਸ਼ੋਸ਼ਣ ਹੋ ਰਿਹਾ। ਸੋ ਦੋਸਤੋ, ਇਹਦੇ ਖਿਲਾਫ ਅੱਜ ਵੀ ਤੁਹਾਨੂੰ ਆਵਾਜ਼ ਚੁੱਕਣੀ ਚਾਹੀਦੀ ਆ। ਸੋ ਇੰਨੀ ਬੇਨਤੀ ਪ੍ਰਵਾਨ ਕਰਨਾ। ਸ੍ਰੀ ਗੁਰੂ ਨਾਨਕ ਡਰਾਈਵਰ ਏਕਤਾ ਐਸੋਸੀਏਸ਼ਨ, ਕੀਮਤੀ ਲਾਲ, ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।